ਮੁਰਦਾਬਾਦ, ਮੁਰਦਾਬਾਦ! laljit bhullar ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਬਰਾਦਰੀਆਂ ਨੂੰ ਮਾੜਾ ਬੋਲਣ ਵਾਲਾ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਬਰਾਦਰੀਆਂ ਨੂੰ ਮਾੜਾ ਬੋਲਣ ਵਾਲਾ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਧੀਆਂ ਭੈਣਾਂ ਦੇ ਤੰਜ ਕੱਸਣ ਵਾਲਾ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਧੀਆਂ ਭੈਣਾਂ ਦੇ ਤੰਜ ਕੱਸਣ ਵਾਲਾ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਧੀਆਂ ਭੈਣਾਂ ਦੇ ਤੰਜ ਕੱਸਣ ਵਾਲਾ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਸਰਕਾਰਿਆ ਮੰਤਰੀ ਮੁਰਦਾਬਾਦ, ਮੁਰਦਾਬਾਦ! ਸਰਕਾਰਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
laljit ਦਾ ਬਾਈਕਾਟ ਕਰੋ,
ਬਾਈਕਾਟ ਕਰੋ, ਬਾਈਕਾਟ ਕਰੋ!
laljit bhullar ਦਾ ਬਾਈਕਾਟ ਕਰੋ,
ਬਾਈਕਾਟ ਕਰੋ, ਬਾਈਕਾਟ ਕਰੋ! ਮੰਤਰੀ ਮੰਡਲ ਨੂੰ ਚੱਲਦਾ ਕਰੋ,
ਚੱਲਦਾ ਕਰੋ, ਚੱਲਦਾ ਕਰੋ!
ਧੀਆਂ ਭੈਣਾਂ ਦੇ ਤੰਜ ਕੱਸਣ ਵਾਲਾ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਭ੍ਰਿਸ਼ਟ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਧੀਆਂ ਭੈਣਾਂ ਦੇ ਤੰਜ ਕੱਸਣ ਵਾਲਾ ਮੰਤਰੀ
ਮੁਰਦਾਬਾਦ, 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 ਮੁਰਦਾਬਾਦ!
ਫੁੱਲ ਸਾਰੇ ਆਪਣੇ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਜੋ ਸਾਡੇ ਹਲਕੇ ਦੇ ਮੰਤਰੀ laljit ਸਿੰਘ bhullar ਨੇ ਜੋ ਮਾਹੀ ਰਿਜ਼ੋਰਟ ਵਿੱਚ ਵਰਕਰ ਮਿਲਣੀ ਦੌਰਾਨ ਬਹੁਤ ਮਾੜੀ ਸ਼ਬਦਾਵਲੀ ਜਿਹੜੀ ਆ ਉਹ ਵਰਤੀ ਆ, ਜਿਹਦੇ ਵਿੱਚ ਸਾਡੀਆਂ ਬਰਾਦਰੀਆਂ ਨੂੰ ਵੀ ਨਹੀਂ ਬਖਸ਼ਿਆ ਗਿਆ। ਮਿਸਤਰੀ ਬਰਾਦਰੀ ਆ, ਰਾਜਪੂਤ ਬਰਾਦਰੀ ਆ, ਔਰ ਇਹੋ ਜਿਹੀਆਂ ਘਟੀਆ ਟਿੱਪਣੀਆਂ ਜਿਹੜੀਆਂ ਉਹਨੇ ਕੀਤੀਆਂ। ਮੈਂ ਸਮਝਦਾ ਕਿ ਅੱਜ ਸਾਰਾ ਪੰਜਾਬ ਜਿਹੜਾ ਅੱਜ ਇਸ ਮੰਤਰੀ ਨੂੰ ਥੂ ਥੂ ਕਰਦਾ ਹੈ। ਗੱਲਾਂ ਕਰਨੀਆਂ ਬਹੁਤ ਸੌਖੀਆਂ, ਪਰ ਗੱਲਾਂ ਤੇ ਅਮਲ ਕਰਨਾ, ਵਧੀਆ ਤਰੀਕੇ ਨਾਲ ਕੋਈ ਆਪਣੀ ਗੱਲ ਰੱਖਣੀ ਲੋਕਾਂ ਦੇ ਵਿੱਚ, ਉਹ ਇਸ ਮੰਤਰੀ ਦੇ ਹਿੱਸੇ ਨਹੀਂ ਆਈ। ਉਹ ਜਿੱਡਾ ਵੱਡਾ ਉੱਥੇ 5-700 ਬੰਦੇ ਦਾ 1000 ਦਾ ਇਕੱਠ ਸੀ, ਜਿਸ ਵਾਸਤੇ ਉਹ ਇਕੱਠ ਬੁਲਾਇਆ ਗਿਆ ਸੀ ਕਿ ਆਪ ਉਮੀਦਵਾਰ ਸੀ ਪਾਰਲੀਮੈਂਟ ਦਾ, ਵਰਕਰਾਂ ਦਾ ਇਕੱਠ ਬੁਲਾਇਆ ਗਿਆ ਕਿ ਉੱਥੇ ਵਰਕਰਾਂ ਨੂੰ ਇਹ ਗੱਲ ਦੱਸਦਾ ਕਿ ਆਪਾਂ 2 ਸਾਲਾਂ ਵਿੱਚ ਆਹ ਡਿਵੈਲਪਮੈਂਟ ਕੀਤੀ ਆ, ਆਹ ਮਸਲੇ ਆਪਾਂ ਉਠਾਏ ਆ, ਇੰਨੀ ਡਿਵੈਲਪਮੈਂਟ ਆਪਾਂ ਕੀਤੀ ਆ ਔਰ ਅਗਾਂਹ ਆਪਾਂ ਆਹ ਡਿਵੈਲਪਮੈਂਟ ਕਰਨੀ ਆ, ਔਰ ਤੁਸੀਂ ਜਾ ਕੇ ਅਗਾਂਹ ਲੋਕਾਂ ਨੂੰ ਪਿੰਡਾਂ ਵਿੱਚ ਦੱਸੋ ਕਿ ਸਾਡੀ ਸਰਕਾਰ ਨੇ ਆਹ ਕੁਝ ਕੀਤਾ।
ਪਰ ਮੈਂ ਸਮਝਦਾ ਕਿ ਮੰਤਰੀ ਜਿਹੜੀ ਆ ਆਪਣੀ ਮਰਿਆਦਾ ਹੀ ਭੁੱਲ ਗਿਆ। ਉਹ ਭਾਸ਼ਾ ਦਾ ਜੋ ਉਹਨੇ ਭਾਸ਼ਾ ਬੋਲੀ ਹੈ ਉਹ ਮਰਿਆਦਾ ਹੀ ਭੁੱਲ ਗਿਆ ਕਿ ਮੈਂ ਕਹਿਣਾ ਕੀ ਸੀ ਤੇ ਮੈਂ ਕਹਿ ਕੀ ਦਿੱਤਾ। ਪਰ ਜਦੋਂ ਮੈਂ ਸਮਝਦਾ ਕਿ ਹੰਕਾਰ ਸਿਰ ਚੜ੍ਹ ਬੋਲੇ, ਤਾਕਤ ਦਾ ਨਸ਼ਾ ਹੋਵੇ, ਕਦੇ ਐਮਸੀ ਵੀ ਨਾ ਬਣਿਆ ਹੋਵੇ ਤੇ ਸਿੱਧਾ ਹੀ ਐਮਐਲਏ ਤੇ ਮੰਤਰੀ ਬਣ ਜੇ। ਭਾਂਡਾ ਛੋਟਾ ਸੀ, ਭਰ ਗਿਆ ਜ਼ਿਆਦਾ। ਪਰ ਮੈਂ ਸਮਝਦਾ ਕਿ ਮਰਿਆਦਾ ਭੁੱਲ ਗਿਆ, ਕਿਉਂਕਿ ਅਸੀਂ ਵੀ ਇਲੈਕਸ਼ਨਾਂ ਲੜਦੇ ਰਹੇ, 6-7 ਇਲੈਕਸ਼ਨਾਂ ਲੜੀਆਂ, ਬੜੀਆਂ ਵੱਡੀਆਂ ਸਟੇਜਾਂ ਸਾਂਭੀਆਂ। ਕੋਈ ਮਰਿਆਦਾ ਹੁੰਦੀ ਹੈ ਸਟੇਜ ਤੇ ਬੋਲਣ ਦੀ, ਕਿਉਂਕਿ ਸਾਹਮਣੇ ਹਜ਼ਾਰਾਂ ਹੀ ਬੰਦਾ ਬੈਠਾ ਹੁੰਦਾ, ਸਟੇਜ ਤੇ ਬੁਲਾਰੇ ਦੇ ਮੂੰਹੋਂ ਕੀ ਨਿਕਲਦਾ ਉਹ ਲੋਕ ਗੱਲ ਸੁਣਦੇ ਆ। ਪਰ ਜਿਹੜੀ ਮਰਿਆਦਾ ਇਹਨੇ ਅੱਜ ਭੰਗ ਕੀਤੀ ਆ, ਸਾਡੇ ਭਰਾ ਨੂੰ, ਸਾਡੀ ਭੈਣ ਨੂੰ ਔਰ ਬਰਾਦਰੀਆਂ ਨੂੰ ਜੋ ਕੁਛ ਇਹਨੇ ਕਿਹਾ, ਉਹ ਮੈਂ ਸਮਝਦਾ ਕਿ ਦੁਨੀਆ ਸਾਹਮਣੇ ਅੱਜ ਦੁਨੀਆ ਵਿੱਚ ਥਾਂ ਥਾਂ ਤੇ ਮੁਜ਼ਾਹਰੇ ਹੋ ਰਹੇ ਆ, ਥਾਂ ਥਾਂ ਇਹਦੇ ਪੁਤਲੇ ਸਾੜੇ ਰਹੇ ਆ। ਔਰ ਅੱਜ ਵੀ ਇੱਥੇ ਸੁਨਿਆਰਾ ਬਰਾਦਰੀ ਔਰ ਸਾਡੀ ਮਿਸਤਰੀ ਬਰਾਦਰੀ ਜਿਹੜੀ ਆ ਔਰ ਸਾਰਾ ਹੀ ਭਾਈਚਾਰਾ ਇੱਥੇ ਇਕੱਠਾ ਹੋ ਕੇ ਅੱਜ ਇਸ laljit bhullar ਮੰਤਰੀ ਦਾ ਜਿਹੜਾ ਪੁਤਲਾ ਅਸੀਂ ਫੂਕਿਆ। ਔਰ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਨੂੰ, ਇਹਦੀ ਪਾਰਟੀ ਨੂੰ ਬੇਨਤੀ ਕਰਦੇ ਆ, ਮਾਨ ਸਾਹਿਬ ਨੂੰ ਬੇਨਤੀ ਕਰਦੇ ਆ ਕਿ ਤੁਸੀਂ ਵੀ ਮਾਫੀ ਮੰਗੋ ਕਿ ਕਿਹੋ ਜਿਹਾ ਮੰਤਰੀ, ਕਿਹੋ ਜਿਹੇ ਉਮੀਦਵਾਰ ਸਾਨੂੰ ਪਾਰਲੀਮੈਂਟ ਵਿੱਚ ਦਿੱਤੇ ਆ, ਜਿਹੜੇ ਕਿ ਪਾਰਲੀਮੈਂਟ ਦੇ ਵਿੱਚ ਜਾ ਕੇ ਇਹੋ ਜਿਹੜੇ ਇੱਥੇ ਗੁੱਲ ਖਿਲਾਉਂਦੇ ਆ, ਉਹ ਪਾਰਲੀਮੈਂਟ ਜਾ ਕੇ ਕਿਹੋ ਜਿਹੇ ਗੁੱਲ ਖਿਲਾਉਣਗੇ। ਪਰ ਮੈਂ ਸਮਝਦਾ ਕਿ ਲੋਕਾਂ ਨੇ 4 ਤਰੀਕ ਨੂੰ, ਪਹਿਲੀ ਤਰੀਕ ਨੂੰ, ਪਹਿਲੀ ਜੂਨ ਨੂੰ, 4 ਨੂੰ ਤੇ ਰਿਜ਼ਲਟ ਆਉਣਾ, ਪਹਿਲੀ ਜੂਨ ਨੂੰ ਲੋਕਾਂ ਨੇ ਦੱਸ ਦੇਣਾ ਕਿ ਆਟੇ ਦਾਲ ਦਾ ਭਾਅ ਕੀ ਹੈ, ਕਿਵੇਂ ਕਿਸੇ ਬਰਾਦਰੀ ਨੂੰ ਮਾੜਾ ਚੰਗਾ ਬੋਲੀਦਾ, ਕਿਵੇਂ ਕਿਸੇ ਭੈਣ ਭਰਾਵਾਂ ਨੂੰ ਮਾੜਾ ਚੰਗਾ ਬੋਲੀਦਾ, ਕਿਵੇਂ ਕਿਸੇ ਭੈਣਾਂ ਦੀ ਇੱਜ਼ਤ ਕਰੀਦੀ ਆ, ਵੱਡਿਆਂ ਦੀ ਕਿਵੇਂ ਸਤਿਕਾਰ ਕਰੀਦਾ। ਇਹ ਲੋਕ ਇਹਨੂੰ 4 ਤਰੀਕ ਨੂੰ ਜਦੋਂ ਰਿਜ਼ਲਟ ਆਇਆ ਉਦੋਂ ਦੱਸ ਦੇਣਗੇ। ਹੋਰ ਕੋਈ ਗੱਲ ਕਰਨੀ? ਬਿਲਕੁਲ ਜੀ, ਮੈਨੂੰ ਹੁਣੇ ਹੁਣੇ ਪਤਾ ਲੱਗਾ ਕਿ ਸ਼ਾਇਦ ਚੋਣ ਕਮਿਸ਼ਨ ਵੱਲੋਂ ਜਿਹੜੀ ਆ FIR ਦਰਜ ਹੋ ਗਈ ਆ। ਅਜੇ ਕਲੀਅਰ ਨਹੀਂਗਾ ਕਿ ਸ਼ਾਇਦ ਮੇਰਾ ਖਿਆਲ ਆ ਕਿ ਇਲੈਕਸ਼ਨ ਕਮਿਸ਼ਨ ਨੇ ਬਹੁਤ ਸਾਰੀਆਂ ਜਿਹੜੀਆਂ ਉੱਥੇ ਐਪਲੀਕੇਸ਼ਨਾਂ ਗਈਆਂ, ਸ਼ਿਕਾਇਤਾਂ ਗਈਆਂ ਵਾ, ਮੇਰਾ ਖਿਆਲ ਆ ਕਿ ਉਹ ਜਿਹੜਾ ਇਲੈਕਸ਼ਨ ਕਮਿਸ਼ਨ ਨੇ ਸ਼ਾਇਦ।
ਜੇਕਰ ਜਲਦੀ ਕਾਰਵਾਈ ਨਹੀਂ ਹੁੰਦੀ laljit bhullar ਤੇ ਅਗਲਾ ਐਕਸ਼ਨ ਕੀ ਹੋਊਗਾ?
ਬਿਲਕੁਲ ਜੀ, ਵੇਖੋ ਸਾਰੇ ਪੰਜਾਬ ਵਿੱਚ ਮੈਂ ਉਹਦੇ ਪੁਤਲੇ ਫੂਕੇ ਜਾ ਰਹੇ ਆ, ਮੁਜ਼ਾਹਰੇ ਹੋ ਰਹੇ ਆ। ਇੱਥੋਂ ਇੰਨਾ ਰੋਹ ਆ ਤੇ ਇੰਨਾ ਜੋਸ਼ ਆ, ਗੁੱਸਾ ਲੋਕਾਂ ਦੇ ਵਿੱਚ ਕਿ ਮੈਂ ਸਮਝਦਾ ਕਿ ਲੋਕਾਂ ਨੇ ਇਹਨੂੰ ਪਿੰਡਾਂ ਵਿੱਚ ਨਹੀਂ ਵੰਡ ਦੇਣਾ। ਜਿਹੜੇ ਹਾਲਾਤ ਬਣ ਗਏ ਅੱਜ, ਪਿੰਡ ਪਿੰਡ, ਸ਼ਹਿਰ ਸ਼ਹਿਰ, ਵਾਰਡ ਵਾਰਡ ਪੁਤਲੇ ਫੂਕੇ ਜਾ ਰਹੇ ਆ। ਪਰ ਜਿੰਨਾ ਜੋਸ਼ ਤੇ ਰੋਹ ਆ ਲੋਕਾਂ ਦੇ ਵਿੱਚ, ਮੈਂ ਸਮਝਦਾ ਕਿ ਲੋਕਾਂ ਨੇ ਇਹਨੂੰ ਪਿੰਡਾਂ ਵਿੱਚ ਨਹੀਂ ਵੰਡ ਦੇਣਾ। ਲੋਕ ਪੁੱਛਣਗੇ ਕਿ ਤੇਰੀ ਕੀ ਮਰਿਆਦਾ, ਤੂੰ ਐਮਪੀ ਦੀ ਇਲੈਕਸ਼ਨ ਲੜ ਰਿਹਾ, ਕਿ ਧੀਆਂ ਭੈਣਾਂ ਦੇ ਮਾੜਾ ਬੋਲੀਦਾ ਕਿ ਕਿਸੇ ਬਰਾਦਰੀਆਂ ਦੇ ਵਿਰੁੱਧ ਮਾੜਾ ਬੋਲੀਦਾ? ਲੋਕ ਜ਼ਰੂਰ ਸਵਾਲ ਪੁੱਛਣਗੇ। ਬਰਾਦਰੀਆਂ, ਸਾਰੇ ਭਾਈਚਾਰੇ, ਅਸੀਂ ਸਾਰਿਆਂ ਦਾ ਖੂਨ ਲਾਲ ਆ, ਇੱਕੋ ਹੀ ਭਾਈਚਾਰਾ ਸਾਡਾ ਸਾਰਾ, ਸਾਨੂੰ ਸਾਰਿਆਂ ਦਾ ਸਤਿਕਾਰ ਜਿਹੜਾ ਉਹ ਕਰਨਾ ਚਾਹੀਦਾ।
ਬਿਲਕੁਲ ਜੀ, ਇਸ ਤਰ੍ਹਾਂ ਦੇਖਿਆ ਜਾਵੇ
laljit bhullar ਦੇ ਵੱਲੋਂ ਵੀਡੀਓ ਜਿਹੜੀ ਪਾ ਕੇ ਮਾਫੀ ਮੰਗੀ ਗਈ ਉਹਦੇ ਬਾਰੇ?
ਜਿੰਨੀਆਂ ਮਰਜ਼ੀ ਮਾਫੀਆਂ ਮੰਗੇ ਜੀ, ਇਹ ਥੋੜੀ ਆ ਵੀ ਇੱਕ ਬੰਨੇ ਤੁਸੀਂ ਕਿਸੇ ਦੀ ਮਤਲਬ ਇੱਥੋਂ ਤੱਕ ਤੁਸੀਂ ਕਰਦੇ ਹੋ। ਤੁਸੀਂ ਵੀਡੀਓ ਸੁਣੀ ਆ, ਕੋਈ ਸੁਣਨ ਵਾਲੀ?
ਸਾਹਮਣੇ
ਜਿੰਨੀਆਂ ਮਰਜ਼ੀ ਮਤਲਬ ਉਹ ਮਾਫੀਆਂ ਮੰਗੇ, ਭਗਵੰਤ ਮਾਨ ਨੂੰ ਚਾਹੀਦਾ ਕਿ ਉਹ ਮਾਫੀ ਮੰਗੇ। ਇਹਨੂੰ ਮਤਲਬ ਬਰਖਾਸਤ ਕਰਦੇ, ਮੰਤਰੀ ਮੰਡਲ ਦੇ ਵਿੱਚੋਂ ਬਰਖਾਸਤ ਕਰੇ, ਉਹਦੇ ਦੀ ਟਿਕਟ ਜਿਹੜੀ ਆ ਉਹ ਵਾਪਸ ਕੀਤੀ ਜਾਵੇ ਔਰ ਇਹਨੂੰ ਬਤੌਰ ਐਮਐਲਏ ਹੀ ਰਹਿਣ ਦਿੱਤਾ ਜਾਵੇ।
ਜੀਤ ਨੂੰ ਪਹਿਲਾਂ ਨਾਂ ਦੱਸ। ਠੀਕ ਹੈ ਜੀ, laljit bhullar ਨੂੰ। ਮੇਰਾ ਨਾਮ ਸੁਬਰਤ ਆ, ਠੀਕ ਹੈ ਜੀ। ਮੈਂ ਰਾਮਗੜੀਆ ਫੈਮਿਲੀ ਨੂੰ ਬਿਲੋਂਗ ਕਰਦਾ, ਠੀਕ ਹੈ ਜੀ। ਜੋ ਇਹਨਾਂ ਨੇ laljit bhullar ਸਾਹਿਬ ਨੇ ਸ਼ਬਦ ਜਿਹੜੇ ਆ ਸਟੇਜ ਤੇ ਲਲਕਾਰ ਕੇ ਕਹੇ ਹੋਏ ਆ, ਠੀਕ ਹੈ ਜੀ, ਇਹ ਬੜੇ ਨਿੰਦਕਯੋਗ ਆ, ਇਹ ਇਹਨਾਂ ਨੂੰ ਕਹਿਣਾ ਨਹੀਂਗਾ ਚਾਹੀਦਾ, ਠੀਕ ਹੈ ਜੀ, ਕਿਉਂਕਿ ਇਹਨਾਂ ਨੂੰ ਆਪਦੇ ਮੰਤਰੀ ਮੰਡਲ ਦੇ ਪਦ ਦੀ ਉਹਦੀ ਮਰਿਆਦਾ ਰੱਖਣੀ ਚਾਹੀਦੀ ਤੇ ਜਾਂ ਜੇ ਬੋਲਣ ਤੋਂ ਪਹਿਲਾਂ ਰਾਮਗੜੀਆਂ ਬਾਰੇ ਜਾਂ ਸਵਰਨਕਾਰ ਬਾਰੇ, ਵੀਰਾਂ ਬਾਰੇ ਪਤਾ ਕਰਨਾ ਚਾਹੀਦਾ ਸੀ, ਠੀਕ ਹੈ। ਜੋ ਬੋਲਿਆ ਗਲਤ ਬੋਲਿਆ, ਠੀਕ ਹੈ, ਇਦਾਂ ਨਾ ਬੋਲਣਾ ਨਹੀਂ ਚਾਹੀਦਾ ਸੀ। ਤੇ ਅਸੀਂ ਮੰਗ ਕਰਦੇ ਹਾਂ ਵੀ ਜਿਹੜਾ ਇਲੈਕਸ਼ਨ ਕਮਿਸ਼ਨ ਆ, ਠੀਕ ਹੈ ਜੀ, ਇਹਨਾਂ ਨੂੰ ਕਾਰਵਾਈ ਕਰਨੀ ਚਾਹੀਦੀ।
ਇਸ ਧਰਨੇ ਤੋਂ ਬਾਅਦ ਇਹ ਬਰਾਦਰੀ ਕੀ ਐਕਸ਼ਨ ਲਊਗੀ?
ਹਾਂ, ਰਹਿ ਗਿਆ ਨਾ।
ਦੇਖੋ ਜੀ, ਉਹ ਬਰਾਦਰੀ ਦੇ ਨਾਲ ਸਹਿਮਤ ਹਾਂ ਅਸੀਂ, ਜੋ ਕਹਿਣਗੇ ਅਸੀਂ ਆਪਦੇ ਭਾਈਚਾਰਕ ਨਾਲ ਸਹਿਮਤ ਹਾਂ, ਜੋ ਕਹਿਣਗੇ ਅਸੀਂ ਉਹਨਾਂ ਨਾਲ ਚੱਲਾਂਗੇ।
ਆ ਪਿਛਲੇ ਦਿਨੀ ਕੈਬਨਿਟ ਮੰਤਰੀ laljit Singh bhullar.